ਮੈਂ ਨਾ ਸੋਨੂ ਜੀ ਮੇਰਾ ਸਾਹਮਣੇ ਘਰ ਆ ਇਹਦੇ ਪਾਜੀ ਕਾਲਾ ਵਾਲੇ ਮੋੜ ਤੋਂ ਨਾ ਸਾਰਾ ਗਾਂਦ ਜਿਹੜਾ ਇੱਥੇ ਸੁੱਟਣ ਆਉਂਦੇ ਆ ਚਾਂਪਾਂ ਵਾਲੇ ਇੱਥੇ ਸੁੱਟਣ ਆਉਂਦੇ ਗਾਂ ਦਾ ਤੜਕੇ 5 ਵੇ ਰੇੜੀਆਂ ਭਰੀਆਂ ਆਉਂਦੀਆਂ ਇੱਥੇ ਤੇ ਇੱਕ ਦੋ ਰੀਨ ਨੂੰ ਮੈਂ ਗਿਆ ਮੈਂ ਤੁਹਾਡੇ ਇਲਾਕਾ ਨਹੀਂ ਹੈਗਾ ਨਾ ਇੱਥੇ ਕੂੜੇ ਕੂੜਾਦਾਨ ਬਣਿਆ ਵੀ ਜਨ ਤੁਸੀਂ ਕੂੜਾ ਸੁੱਟਦੇ ਜੇ ਆਂਦੇ ਪਾਜੀ ਅੱਜ ਸੁੱਟਣ ਗਾਂ ਤਾਂ ਨਹੀਂ ਸੁੱਟਣ ਆਉਂਦੇ ਹੁਣ ਰੋਜ਼ ਅੱਜ ਚਕਾਉਨੇ ਆ ਅਗਰੇ ਦਿਨ ਫੇਰ ਇਦਾ ਢੇਰ ਲੱਗਾ ਹੁੰਦਾ ਪ੍ਰਸ਼ਾਸਨ ਕੁਝ ਨਹੀਂ ਕਰਦਾ ਆ ਦੇਖੋ ਕੀ ਸੜਕ ਸਾਰੀ ਮੱਲੀ ਕੁੜੇ ਨਾਲ ਤੇ ਜੇ ਨਹੀਂ ਇਹਨਾਂ ਚਕ ਸੜਕੇ ਕ ਸਾਈਡ ਬੰਦ ਕਰ ਦੋ ਫੇ ਸਾਰਾ ਕੂੜਾ ਕੂੜਾ ਕਰਾ ਦਿੰਦੇ ਇੱਥੇ ਇਹ ਨਾ ਕੋ ਸੁਣਵਾਈ ਹੋਉਂਦੀ ਆ ਇਹਨਾਂ ਦੇ ਇੰਸਪੈਕਟਰ ਨੂੰ ਫੋਨ ਕੀਤਾ ਉਹ ਵੀ ਤਾਂ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੰਦਾ ਉਹਨੇ ਜੇ ਤੇ ਇਹਨਾਂ ਨੇ ਕੂੜਾ ਨਾ ਚੁੱਕਣਾ ਮਿਲ ਗਿਆ ਢਾਇਆ ਇਹਨਾਂ ਨੂੰ ਤਨੀ ਦਫੇ ਰੋਡ ਬੰਦ ਕਰਾਂਗੇ ਅਸੀਂ ਫੇ ਜਿੰਨਾ ਜਿਹੜਾ ਕਮਿਸ਼ਨਰ ਇੱਥੇ ਉਹਨਾਂ ਚ ਨਹੀਂ ਵੀ ਰੋਡ ਨਹੀਂ ਖੋਲਣਾ ਸੀ ਇਹਨਾਂ ਨੇ ਤੇ ਅਸਰ ਤੇ ਭਾਜੀ ਪਹਿਣਾ ਜੇ ਰੋਡ ਤੁਸੀਂ ਵਾ ਮੜਾ ਕੈਮਰਾ ਨੂੰ ਕਰਕੇ ਵੇਖੋ ਜੀ ਅੱਧਾ ਰੋਡ ਦੇ ਨਾਲ ਬਲੌਕ ਕਰਤਾ ਕੂੜੇ ਨੇ ਹੀ ਤੇ ਜਿਹੜਾ ਕੋ ਨੰਗਦਾ ਜਿੱਦਣ ਕਹਿੰਦੇ ਉਹਨਾਂ ਦਾ ਉਹਨਾਂ ਦਵਾਤਾ ਉਹ ਸਫਾਈਆਂ ਲ ਤੇ ਅੱਗੋ ਪਿਛੋ ਆ ਆ ਲੰਦਾ ਜੇ ਇਹ ਰੋਡ ਦਾ ਇਹ ਰਾਮ ਤੇ ਰੋਡ ਨੂੰ ਮੰਦਰ ਜਾਂਦਾ ਜੀ ਐਡਾ ਤੇ ਅਸਿਕ ਮੰਦਰ ਆ ਤੇ ਜਿੱਦਨ ਕੇ ਇਹਨੇ ਉਹਨਾਂ ਦਾ ਕੋਈ ਵੀ ਆਈਪੀ ਨੇ ਉਹ ਤਨਾ ਐ ਸਫਾਈ ਕਰ ਦਿੰਦੇ ਜਿੱਦਾਂ ਇੱਥੇ ਕੋਈ ਗੰਦ ਹੀ ਨਹੀਂ ਪਿਆ ਹੁੰਦਾ ਉਹ ਕੀ ਮੰਗ ਕਰਦੇ ਬਜਾ ਇਹ ਭਾਜੀ ਕੂੜਾ ਇਥੋਂ ਚੁਕਾਇਆ ਜਾਵੇ ਤੇ ਜਿਹੜੇ ਉਹ ਕਲਾਂ ਮੋੜ ਤੋਂ ਰੋਡ ਤੋਂ ਸੁੱਟਣਾ ਹੁੰਦਾ ਇਹਦੇ ਕੂੜਾ ਉਹਨਾਂ ਨੂੰ ਉਹਨਾਂ ਨੂੰ ਢੱਕਿਆ ਜਾਵੇ ਇਥੋਂ ਵੀ ਇਹ ਕੂੜਾ ਨਾ ਸੈਂਕਸਪੈਕਟਰ ਨਾਲ ਗੱਲ ਹੋਈ ਐ ਸੈਂਕਸਪੈਕਟਰ ਤਾਂ ਮੈਂ ਇਥੇ ਆਉਂਦਾ ਆ ਆਉਂਦੇ ਆ ਤੇ ਫਿਰ ਪੁੱਛਨੇ ਵੀ ਕੀ ਗੱਲ ਆਂਦੇ ਸਾਨੂੰ ਮਾਮਲਾ ਇਹ ਆ ਵੀ ਭਾਜੀ ਇਹ ਸੜਕ ਵਾਲਮੀਕ ਮੰਦਰ ਦੀ ਹੈਗੀ ਜੇ ਰਾਮਤਰਥ ਰੋਡ ਹੈਗਾ ਜੇ ਮਸ਼ਹੂਰ ਠੀਕ ਹੈ ਤੇ ਇਹਨਾਂ ਨੇ ਬਣਾਇਆ ਕੂੜੇ ਦਾ ਡੰਪ ਇੱਥੇ ਠੀਕ ਹੈ ਕਿਉਂਕਿ ਇਹ ਮਹੱਲੇ ਦਾ ਕੂੜਾ ਨਹੀਂ ਹੈ ਇਹ ਬਾਹਰੋਂ ਆਣ ਕੇ ਕੂੜਾ ਸੁੱਟਦੇ ਇੱਥੇ ਆ ਹੁਣੇ ਇੱਕ ਦੀ ਰੇੜੀ ਲਵਾਈ ਜੇ ਅਸੀਂ ਉਹ ਇੱਥੇ ਪਤਾ ਨਹੀਂ 5 ਇੱਕ 6 ਰੇੜੀਆਂ ਸੁੱਟ ਗਿਆ ਇੱਥੇ ਕੂੜੇ ਦੀਆਂ ਠੀਕ ਹੈ ਤੇ ਭਾਜੀ ਅਸੀਂ ਤੇ ਇਹੋ ਮੰਗ ਕਰਦੇ ਆਂ ਵੀ ਆ ਕੂੜਾ ਚੁਕਾਇਆ ਜਾਵੇ ਤੇ ਇੱਥੇ ਸਰਕਾਰੀ ਕੋਈ ਗੱਡੀਆਂ ਗੁੱਡੀਆਂ ਲਿਆ ਕੇ ਖਿਲਾਰੇ ਠੀਕ ਹੈ ਤਾਂ ਕਿ ਕੂੜਾ ਉਹਦੇ ਵਿੱਚ ਸੁੱਟਿਆ ਅਸੀਂ ਤੇ ਜਿੰਨਾ ਕੋਈ ਬਿਮਾਰੀ ਵੀ ਲਾ ਹੈਗੀ ਹੈ ਬਿਮਾਰੀਆਂ ਭਾਜੀ ਇੱਥੇ ਲਾਗੋ ਦੀ ਲੰਗਿਆ ਨਹੀਂ ਜਾਂਦਾ ਜੇ ਜਦੋਂ ਬਾਰਿਸ਼ ਆ ਜਾਂਦੀ ਨਾ ਤੇ ਇੱਥੇ ਬੁਰਾ ਹਾਲ ਹੋ ਜਾਂਦਾ ਜੇ ਲੱਗੇ ਚ ਅੱਗੇ ਜਦੋਂ ਹਨੇਰੀ ਨੂਰੀ ਆ ਜੇ ਇਹ ਕੂੜਾ ਸਾਰਾ ਦੁਕਾਨਾਂ ਦੇ ਵਿੱਚ ਵੜਿਆ ਹੁੰਦਾ ਜੇ ਸਾਰੇ ਲੱਭੇ ਉੱਡ ਜਾਂਦੇ ਹਾਂਜੀ ਹਾਂਜੀ ਤੇ ਆਪਾਂ ਇਹੀ ਮੰਗ ਕਰਦੇ ਆਂ ਵੀ ਭਾਜੀ ਇਹ ਛੇਤੀ ਛੇਤੀ ਕੂੜਾ ਚਕਾਇਆ ਜਾਵੇ ਤੇ ਇੱਥੇ ਸਾਫ ਸਪਾਈ ਰੱਖੀ ਜਾਵੇ ਤਾਂ ਕਿ ਇਹ ਇਹ ਭਾਜੀ ਤੁਹਾਨੂੰ ਕਿਥੋ ਕਿਥੋਂ ਦਸੀਏ ਕਾਲਿਆਰਾਮ ਮੋੜ ਹੋ ਗਿਆ ਆ ਇਧਰੋਂ ਸ਼ਹਿਰ ਹਲੋ ਹੋ ਗਏ ਰੇੜੀਆਂ ਲਿਆ ਲਿਆ ਇੱਥੇ ਭਰ-ਭਰ ਸੁੱਟਦੇ ਜਿੱਦਾਂ ਇੱਥੇ ਭਗਤਾਲਾ ਡੰਪ ਹੁੰਦਾ ਤੇ ਭਾਜੀ ਅਸੀਂ ਇਹੋ ਮੰਗ ਕਰਦੇ ਆ ਵੀ ਛੇਤੀ ਛੇਤੀ ਕੂੜਾ ਚਕਾਇਆ ਜਾਵੇ ਤੇ ਇੱਥੇ ਤਾਂ ਕੀ ਲਾਗੋ ਚਾਗੋ ਜੋ ਕੋਈ ਨੰਗਦਾ ਆ ਤੇ ਬਿਮਾਰੀਆਂ ਬੂਮੂਰੀਆਂ ਹਟਣ ਸਰਦਾਲੂਆ ਕਹਿੰਦਾ ਮਾੜਾ ਅਸਰ ਪੈਂਦਾ ਤੇ ਬਰਦ ਹੋਉਂਦੇ ਨੇ ਭਾਜੀ ਸਰਦਾਲੂਆ ਦੇ ਮਾੜਾ ਅਸਰ ਪੈਣਾ ਹੀ ਪੈਣਾ ਜਦੋਂ ਲਾਗੋ ਦੀ ਨੰਗਣਾ ਤੇ ਇੱਥੇ ਖੁਸ਼ਬੋਦੀ ਤਾਂ ਬਦਬੋੜ ਦੀ ਆ ਤੇ ਅਗਰ ਨਹੀਂ ਹੈ ਕਾਰਵਾਈ ਹੁੰਦੀ ਤੇ ਅਗਲਾ ਰੰਗ ਚੀਕੀ ਹੈ। ਭਾਜੀ ਅਸੀਂ ਤੇ ਇੱਥੇ ਫਿਰ ਸੜਕ ਬੰਦ ਕਰਾਂਗੇ। ਕਿਉਂਕਿ ਇੱਥੇ ਤਾਂ ਬਿਮਾਰੀਆਂ ਦਾ ਘਰ ਬਣਿਆ ਪਿਆ ਸਾਡਾ ਦੇ ਇੱਥੇ। ਹੈ ਨਿਆਣੇ ਲਾਗੋ ਦੀ ਲੰਗਦੇ ਆਈ ਨਿਕੇ ਨਿਕੇ ਨਿਆਣੇ ਬਿਮਾਰੀਆਂ ਲੱਗਣੀਆਂ ਇੱਥੇ। ਅਗਰ ਮੋਗ ਜਿਹੜੇ ਸੁਖਾਦੇ ਉਹਨਾਂ ਨੂੰ ਕੀ ਕਹਿਣਾ ਜਾਓਗੇ? ਭਾਜੀ ਅਸੀਂ ਤੇ ਉਹਨਾਂ ਨੂੰ ਇਹੋ ਕਵਾਂਗੇ ਵੀ ਇੱਥੇ ਨਾ ਸੁਟੋ। ਤੇ ਆਪੋ ਆਪਣੇ ਏਰੀਆ 'ਚ ਸੁਟੋ ਜਾਂ ਤੇ ਕਿਸੇ ਪਰੇਥ ਦੇ ਕੋਈ ਸੁਣਦਾ ਵੀ ਨਹੀਂ ਇਹਨਾਂ ਕੋਈ ਸਰਕਾਰੀ ਮੁਲਾਜ਼ਮ ਵੀ ਨਹੀਂ ਸੁਣਦਾਗਾ ਨਾ ਤੇ ਅਸੀਂ ਤਾਂ ਕੋਈ ਆਇਆ ਤੇ ਅਸੀਂ ਤਾਂ ਬੰਨ ਲੈਣਾ ਇੱਥੇ ਫੜ ਕੇ ਤੇ ਅਸੀਂ ਧਰਨਾ ਲਾਉਣਾ ਵੱਖਰਾ ਇੱਥੇ ਹਾਂਜੀ ਤੇ ਜਿਹੜਾ ਵੀ ਕੋਈ ਇੱਥੇ ਫੜਿਆ ਗਿਆ ਤੇ ਅਸੀਂ ਦੇ ਅਸੀਂ ਤੇ ਕਾਰਵਾਈ ਆਪਣੀ ਕਰਾਂਗੇ ਫਿਰ ਉਹਦੇ ਨਾਲ ਤੇ ਇਹ ਜੀ ਕੂੜਾ ਜਾਂ ਤੇ ਹੋਵੇ ਨਾ ਜੀ ਮੱਲੇਦਾਰੀ ਦਾ ਫਿਰ ਤੇ ਅਸੀਂ ਮੰਨੀ ਹੈ ਕਿ ਚਲੋ ਮੱਲੇ ਵਾਲੇ ਸੁੱਟ ਕੇ ਜਾਂਦੇ ਆ ਸਾਡਾ ਪੰਚਾਇਤੀ ਏਰੀਆ ਵਾ ਤੇ ਜਿੰਨਾ ਕਾਰਪੋਰੇਸ਼ਨ ਦਾ ਕਾਲਿਆਂ ਵਾਲੇ ਮੋੜ ਤੋਂ ਜੁੰਨੀਆਂ ਕਲੋਨੀਆਂ ਲੋਕਲ ਪੈਂਦੀਆਂ ਨੇ ਇਧਰੋਂ ਅਦਰਸ਼ ਨਗਰ ਲਾਲੋ ਲਾਬ ਨਗਰ ਲਾਲੋ ਇੱਥੋਂ ਸਾਰਾ ਕੂੜਾ ਇੱਥੇ ਆਣ ਕੇ ਸਾਡੇ ਕੀ ਇਹ ਡੰਪ ਥੋੜੀ ਆ ਇੱਥੇ ਸੁੱਟਣ ਦਾ ਫਰਜ਼ ਨਹੀਂ ਬੰਦਾ ਕਾਲੇ ਵਾਲੇ ਮੋੜ ਤੇ ਜੋ ਚਾਂਪਾ ਵਾਲੇ ਆ ਜੋ ਰੇੜੀ 버ਗਰ ਵਾਲੇ ਜੋ ਵੀ ਆ ਸਾਰੇ ਇੱਥੇ ਆਣ ਕੇ ਕੂੜਾ ਸੁੱਟਦੇ ਆ ਜੇ ਕਿਸੇ ਨੂੰ ਕਹੀਏ ਮਜ਼ਦੂਰ ਨੂੰ ਉਹਨਾਂ ਦੀ ਚਲੋ ਰੋਟੀ ਆ ਪਰ ਇਹ ਥੋੜੀ ਨਹੀਂ ਕਿਸੇ ਦੇ ਏਰੀਆ ਚ ਆ ਕੇ ਸੀ ਗੰਦ ਪਾਈਏ ਬਾਕੀ ਘਰਾਂ ਦੇ ਸਾਡਾ ਲੋਕਲ ਕੂੜਾ ਇੰਨਾ ਹੋ ਨਹੀਂ ਸਕਦਾ ਜੀ ਡੰਪ ਨਹੀਂ ਪਰ ਸਕਦਾ ਇੱਥੇ ਦੇਖੋ ਕਿੱਡਾ ਕਿੱਡੇ ਕਿੱਡੇ ਵੱਡੇ ਢੇਰ ਲਾਏ ਆ ਤੇ ਬਾਕੀ ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆ ਇਨਸਪੈਕਟਰ ਸਾਹਿਬ ਨੂੰ ਡੇਢ ਘੰਟਾ ਹੋ ਗਿਆ ਘਰ ਪ੍ਰਸ਼ਾਸਨ ਨੂੰ ਫੋਨ ਕੀਤੇ ਅਹੀਂ ਤੇ ਉਹ ਮੰਗ ਕਰਦੇ ਜਦੋਂ بارش ਪੈ ਜਾਂਦੀ ਐ ਨਹੀਂ ਪਤਪੂ ਆਉਂਦੀ ਐ ਨੱਕ ਨਹੀਂ ਦਿੱਤਾ ਜਾਂਦਾ। ਬਾਕੀ ਇਹ ਹੈ ਕਿ ਇਤਿਹਾਸਿਕ ਰੋਡ ਐ, ਰਾਮਦੀਰ ਰੋਡ ਐ, ਐਡਾ ਵੱਡਾ ਮਹਾਨ ਸਥਾਨ ਐ ਇੱਥੇ। ਸੰਗਤਾਂ ਲੰਘਦੀਆਂ ਨੇ, ਉਹਨਾਂ ਤੇ ਕੀ ਅਸਰ ਪਊਗਾ ਦੱਸੋ? ਦੂਰੋਂ ਸਾਰੇ ਦੁਹਿੰਦੁਸਤਾਨ ਦੇ ਵਿੱਚੋਂ ਬਾਹਰਲੀ ਕੰਟਰੀਆਂ ਸੰਗਤ ਆਉਂਦੀ ਐ ਤੇ ਕੀ ਅਸਰ ਪਊਗਾ ਦੇਖੋ। ਅਹੀਂ ਤੇ ਇਹ ਪ੍ਰਸ਼ਾਸਨ ਘੜੀ ਮੰਗ ਕਰਦੇ ਆ ਕਿ ਜਿਹੜਾ ਇਹਦਾ ਡੰਪ ਐ ਕੂੜੇ ਦਾ ਉੱਥੇ ਹੀ ਉਹਨੂੰ ਸੁੱਟਿਆ ਜਾਵੇ। ਤੇ ਬਾਕੀ ਮੱਲੇਦਾਰੀ ਤੌਰ ਤੇ ਹੀ ਇਕੱਠੇ ਹੋ ਕੇ ਮੰਗ ਕਰਦੇ ਆ ਵੀ ਕੂੜਾ ਜਲਦੀ ਤੋਂ ਜਲਦੀ ਚੁਕਾਇਆ ਜਾਵੇ। ਤੇ ਅਗਰ ਨਹੀਂ ਚੁਕਾਉਂਦੇ ਤੇ ਅਸੀਂ ਰੋਡ ਬੰਦ ਕਰਾਂਗੇ ਜੀ ਜਿਹੜੇ ਬਾਹਰੋਂ ਆ ਕੇ ਕੂੜਾ ਥੋੜਾ ਦੇ ਦੇ ਕਾਰ ਬਹੁਤ ਜੀ ਬਹੁਤ ਦੇਖੋ ਕਿ ਸਾਲਾਂ ਇੰਝ ਪ੍ਰੋਬਲਮ ਆਉਂਦੀ ਆ ਜਦੋਂ ਕੋਈ ਹਨੇਰੀ ਘਟਾ ਮਿੱਟੀ ਆਉਂਦਾ ਸਾਰਾ ਕੂੜਾ ਰੋੜ ਕੇ ਸਾਡੇ ਦੁਕਾਨਾਂ ਗਾੜੀ ਆ ਜਾਂਦਾ ਅਸੀਂ ਤੇ ਇਹ ਮੰਗ ਕਰਦੇ ਪ੍ਰਸ਼ਾਸਨ ਕੋਲੋਂ ਕਿ ਇਹਨੂੰ ਚੁੱਕਿਆ ਜਾਵੇ ਅਗਰ ਨਹੀਂ ਹਰਦੇ ਤੇ ਕੀ ਕਾਰਵਾਈ ਕੀਤੀ ਜਾਏਗੀ ਫਿਰ ਵੇਖੋ ਜੀ ਸਾਡੇ ਕੋਲ ਜੋ ਸਾਡੀ ਪਾਵਰ ਹੋ ਗਈ ਅਸੀਂ ਵਰਤਾਂਗੇ ਬਾਕੀ ਇਹ ਕਿ ਰੋਡ ਬੰਦ ਕਰਾਂਗੇ ਪਹਿਲੇ ਤੌਰ ਤੇ ਜਦੋਂ ਕੋਈ ਵੀਆਪੀ ਆਉਂਦਾ ਸੀਐਮ ਆਉਂਦਾ ਕੋਈ ਵੀ ਆਉਂਦਾ ਰਸਤਾ ਪੂਰਾ ਸਾਫ਼ ਕੀਤਾ ਜਾਂਦਾ ਅਗੋਂ ਪਿੱਛੋਂ ਕੋਈ ਸਾਰ ਨਹੀਂ ਚਲਿੰਦਾ